ਟੀਵੀ ਚੈਨਲਾਂ ਦੇ ਉੱਤੇ ਜਿਹੜੇ ਵੀ ਕ੍ਰਾਈਮ ਦੇ ਸੀਰੀਅਲ ਚੱਲਦੇ ਨੇ, ਇਹ ਨਾਟਕ ਸਿਰਫ ਤੁਹਾਨੂੰ ਜ਼ਿੰਦਗੀ ਦੇ ਵਿੱਚ ਸੁਚੇਤ ਰਹਿਣ ਲਈ ਦਿਖਾਏ ਜਾਂਦੇ ਨੇ, ਪਰ ਕਈ ਲੋਕ ਇਹਨਾਂ ਸੀਰੀਅਲ ਤੋਂ ਹੀ ਆਈਡੀਆ ਲੈ ਲੈਂਦੇ ਨੇ ਕਿ ਉਹਨਾਂ ਨੇ ਜੁਰਮ ਕਿਸ ਤਰ੍ਹਾਂ ਕਰਨਾ ਹੈ। ਤੇ ਅੱਜ ਦੀ ਕਹਾਣੀ ਦੇ ਵਿੱਚ ਵੀ ਕੁਝ ਇਸੇ ਤਰ੍ਹਾਂ ਹੀ ਹੋਇਆ ਸੀ। ਇਸ ਬੰਦੇ ਨੇ ਇੱਕ ਕ੍ਰਾਈਮ ਸੀਰੀਅਲ ਨੂੰ ਵੇਖ ਕੇ ਇੱਕ ਆਈਡੀਆ ਲੈ ਲਿਆ ਤੇ ਫਿਰ ਇਹਨੇ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ। ਦੋਸਤੋ, ਜਦੋਂ ਤੁਸੀਂ ਇਹ ਪੂਰੀ ਵੀਡੀਓ ਨੂੰ ਸੁਣੋਗੇ ਤਾਂ ਤੁਸੀਂ ਵੀ ਹੈਰਾਨ ਹੋ ਜਾਵੋਗੇ ਕਿ ਇਹ ਜਿਹੜੀ ਕਹਾਣੀ ਹੈ, ਕੋਈ ਬਾਹਰ ਦੇ ਰਾਜ ਦੀ ਨਹੀਂ ਹੈ, ਬਲਕਿ ਆਪਣੇ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੀ ਹੈ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਰਵੀ ਤੇ ਤੁਸੀਂ ਦੇਖ ਰਹੇ ਹੋ Kundal Crime. ਦੋਸਤੋ, ਅੱਜ ਦੀ ਜਿਹੜੀ ਕਹਾਣੀ ਹੈ, ਇਹ ਕਹਾਣੀ ਹੈ ਹੁਸ਼ਿਆਰਪੁਰ ਦੀ। ਹੁਸ਼ਿਆਰਪੁਰ ਦੇ ਵਿੱਚ ਇੱਕ ਸੀਆ ਖੁੱਲਰ ਨਾਮ ਦੀ ਔਰਤ ਰਹਿੰਦੀ ਸੀ। ਇਹਦਾ 2 ਸਾਲ ਪਹਿਲਾਂ ਹੀ ਆਪਣੇ ਪਤੀ ਦੇ ਨਾਲ ਤਲਾਕ ਹੋ ਚੁੱਕਿਆ ਸੀ ਤੇ ਹੁਣ ਇਹਦੀ ਮੁਲਾਕਾਤ ਹੁੰਦੀ ਹੈ ਫੇਸਬੁੱਕ ਦੇ ਉੱਤੇ ਨੋਇਡਾ ਦੇ ਵਿੱਚ ਰਹਿਣ ਵਾਲੇ ਅਸੀਸ ਕੁਸ਼ਵਾਹਾ ਦੇ ਨਾਲ। ਇਹ ਮੁਲਾਕਾਤ ਤੋਂ ਬਾਅਦ ਆਪਸ ਦੇ ਵਿੱਚ ਇਹਨਾਂ ਦੇ ਵਿੱਚ ਗੱਲਾਂ ਬਾਤਾਂ ਹੁੰਦੀਆਂ ਨੇ ਤੇ ਗੱਲਾਂ ਬਾਤਾਂ ਤੋਂ ਬਾਅਦ ਪਿਆਰ ਹੁੰਦਾ ਹੈ ਤੇ ਪਿਆਰ ਤੋਂ ਬਾਅਦ ਇਹ ਇੱਕ ਦੂਜੇ ਦੇ ਨਾਲ ਵਿਆਹ ਕਰਵਾ ਲੈਂਦੇ ਨੇ। ਇਹਨਾਂ ਦਾ ਪਿਆਰ ਇਸ ਹੱਦ ਤੱਕ ਸੀ ਕਿ 7 ਜਨਮਾਂ ਤੱਕ ਇਹਨਾਂ ਨੇ ਮਰਨ ਜੀਣ ਦੀਆਂ ਕਸਮਾਂ ਖਾ ਲਈਆਂ ਸਨ। ਹੁਣ ਸੀਆ ਹੁਸ਼ਿਆਰਪੁਰ ਦੇ ਵਿੱਚ ਕਿਰਾਏ ਦਾ ਕਮਰਾ ਲੈ ਕੇ ਇੱਥੇ ਰਹਿ ਰਹੀ ਸੀ ਤੇ ਅਸੀਸ ਆਪਣੇ ਕੰਮ ਦੇ ਸਿਲਸਿਲੇ ਦੇ ਵਿੱਚ ਨੋਇਡਾ ਦੇ ਵਿੱਚ ਰਹਿੰਦਾ ਸੀ ਤੇ ਕਦੀ ਕਦਾਰ ਇੱਥੇ ਆਉਂਦਾ ਜਾਂਦਾ ਸੀ। ਸੀਆ ਖੁੱਲਰ ਇੱਕ ਵਕੀਲ ਸੀ। ਦਿਨ ਸੀ 14 ਨਵੰਬਰ 2020 ਦਾ। ਸਕਰੀਨ ਦੇ ਉੱਤੇ ਤੁਸੀਂ ਇੱਕ ਦਰਖਤ ਦੀ ਫੋਟੋ ਦੇਖ ਰਹੇ ਹੋਵੋਗੇ। ਇਸ ਦਰਖਤ ਨੂੰ ਅੱਗ ਵੀ ਲੱਗ ਚੁੱਕੀ ਸੀ। ਇਹ ਥੋੜਾ ਕਾਲਾ ਹੋ ਚੁੱਕਿਆ ਹੈ ਕਿਉਂਕਿ ਦੀਵਾਲੀ ਵਾਲੀ ਰਾਤ ਸੀ। ਇੱਕ ਗੱਡੀ ਇਸ ਦਰਖਤ ਦੇ ਵਿੱਚ ਜ਼ੋਰ ਦੇ ਨਾਲ ਟਕਰਾਉਂਦੀ ਹੈ। ਟਕਰਾਉਣ ਤੋਂ ਬਾਅਦ ਉਹਦੇ ਵਿੱਚ ਅੱਗ ਲੱਗ ਜਾਂਦੀ ਹੈ, ਜਿਹਦੇ ਵਿੱਚ ਦੋ ਲੋਕ ਸਨ। ਇੱਕ ਤੇ ਜਿਹੜੀ ਤੁਸੀਂ ਫੋਟੋ ਦੇਖ ਰਹੇ ਹੋ ਸੀਆ ਖੁੱਲਰ, ਇੱਕ ਉਹਦਾ ਸੀਨੀਅਰ ਐਡਵੋਕੇਟ ਭਗਵੰਤ ਕਿਸ਼ੋਰ ਗੁਪਤਾ, ਜਿਨ੍ਹਾਂ ਦੀ ਇਸ ਐਕਸੀਡੈਂਟ ਦੇ ਵਿੱਚ ਮੌਕੇ ਤੇ ਮੌਤ ਹੋ ਜਾਂਦੀ ਹੈ। ਪੁਲਿਸ ਨੂੰ ਇਹੀ ਲੱਗ ਰਿਹਾ ਸੀ ਕਿ ਉਹਨਾਂ ਦੀ ਮੌਤ ਇੱਕ ਐਕਸੀਡੈਂਟ ਵਿੱਚ ਸੜਨ ਕਰਕੇ ਹੋਈ ਹੈ ਤੇ ਇਹ ਇੱਕ ਬਹੁਤ ਹੀ ਚਰਚਿਤ ਕਾਂਡ ਸੀ ਕਿਉਂਕਿ ਐਡਵੋਕੇਟ ਭਗਵੰਤ ਕਿਸ਼ੋਰ ਗੁਪਤਾ ਇੱਕ ਜਾਣੀ ਮਾਣੀ ਹਸਤੀ ਸਨ। ਹੁਣ ਪੁਲਿਸ ਜਿਸ ਤਰ੍ਹਾਂ ਹੀ ਤਹਿਕੀਕਾਤ ਕਰਦੀ ਹੈ, ਪੁਲਿਸ ਸੀਆ ਦੇ ਪਤੀ ਅਸੀਸ ਕੁਸ਼ਵਾਹਾ ਨੂੰ ਫੋਨ ਕਰਦੀ ਹੈ। ਅਸੀਸ ਕੁਸ਼ਵਾਹਾ ਵੀ ਆ ਘਟਨਾ ਵਾਲੀ ਸਥਾਨ ਤੇ ਆ ਜਾਂਦਾ ਹੈ ਤੇ ਆ ਕੇ ਰੋਣਾ ਪਿੱਟਣਾ ਸ਼ੁਰੂ ਕਰ ਦਿੰਦਾ ਹੈ। ਪੁਲਿਸ ਹੁਣ ਪੋਸਟਮਾਰਟਮ ਦੇ ਲਈ ਬੋਡੀਆਂ ਨੂੰ ਭੇਜ ਦਿੰਦੀ ਹੈ। ਉਸ ਤੋਂ ਬਾਅਦ ਅਸੀਸ ਕੁਸ਼ਵਾਹਾ ਵਾਪਸ ਨੋਇਡਾ ਦੇ ਵਿੱਚ ਚਲਾ ਜਾਂਦਾ ਹੈ। ਪੁਲਿਸ ਇਹਨੂੰ ਫੋਨ ਕਰਦੀ ਹੈ, ਕੁਝ ਸੈਂਪਲਾਂ ਦੀ ਇਹਨਾਂ ਨੇ ਇਨਕੁਆਇਰੀ ਕਰਨੀ ਸੀ, ਪਰ ਅਸੀਸ ਕੁਸ਼ਵਾਹਾ ਬਹਾਨਾ ਲਾ ਦਿੰਦਾ ਹੈ ਕਿ ਉਹ ਨੋਇਡਾ ਦੇ ਵਿੱਚ ਕਿਸੇ ਕੰਮ ਨੂੰ ਨਿਪਟਾ ਕੇ ਫਿਰ ਹੀ ਆਵੇਗਾ।
ਤੇ ਉਸ ਤੋਂ ਬਾਅਦ ਇਹ ਆਪਣਾ ਫੋਨ ਸੁੱਚ ਆਫ ਕਰ ਦਿੰਦਾ ਹੈ, ਜਿਸ ਤੋਂ ਬਾਅਦ ਪੁਲਿਸ ਦਾ ਇਹਦੇ ਤੱਕ ਫੋਨ ਨਹੀਂ ਪਹੁੰਚਦਾ, ਜਾਂ ਕਹਿ ਸਕਦੇ ਹਾਂ ਕਿ ਇਹਨੇ ਪੁਲਿਸ ਦਾ ਫੋਨ ਨਹੀਂ ਚੱਕਿਆ ਸੀ। ਹੁਣ ਪੁਲਿਸ ਨੂੰ ਇਹਦੇ ਤੇ ਸ਼ੱਕ ਹੁੰਦਾ ਹੈ ਕਿ ਹੋ ਸਕਦਾ ਹੈ ਕਿ ਇਹ ਜਿਹੜਾ ਐਕਸੀਡੈਂਟ ਨਾ ਹੋਵੇ, ਬਲਕਿ ਇਹ ਕੋਈ ਸਾਜ਼ਿਸ਼ ਹੋਵੇ। ਹੁਣ ਪੁਲਿਸ ਇਨਕੁਆਇਰੀ ਕਰਦੀ ਹੈ ਤੇ ਪੁਲਿਸ ਨੂੰ ਕਈ ਇਹੋ ਜਿਹੇ ਅਹਿਮ ਸੁਰਾਗ ਮਿਲਦੇ ਨੇ, ਜਿਸ ਤੋਂ ਬਾਅਦ ਪੁਲਿਸ ਅਸੀਸ ਕੁਸ਼ਵਾਹਾ ਦਾ ਇੱਕ ਦੋਸਤ ਹੁੰਦਾ ਹੈ ਸੁਨੀਲ ਕੁਸ਼ਵਾਹਾ, ਉਹਨੂੰ ਗ੍ਰਿਫਤਾਰ ਕਰਦੀ ਹੈ। ਉਹਦੇ ਕੋਲੋਂ ਜਦੋਂ ਫਿਰ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਫਿਰ ਇਹ ਡਬਲ ਮਰਡਰ ਦੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ। ਉਹ ਦੱਸਦਾ ਹੈ ਕਿ ਸੀਆ ਇੱਕ ਕਿਰਾਏ ਦੇ ਕਮਰੇ ਦੇ ਵਿੱਚ ਰਹਿੰਦੀ ਸੀ ਤੇ ਇਹਦਾ ਹੁਣ ਇਹੀ ਸੁਪਨਾ ਸੀ ਕਿ ਉਹਦਾ ਇੱਕ ਆਪਣਾ ਮਕਾਨ ਹੋਵੇ। ਤੇ ਇਹ ਹੁਣ ਜਦੋਂ ਵੀ ਆਪਣੇ ਪਤੀ ਨੂੰ ਕਹਿੰਦੀ ਸੀ ਕਿ ਮਕਾਨ ਲੈਣ ਬਾਰੇ, ਤਾਂ ਉਹ ਉਹਦੇ ਨਾਲ ਲੜਦਾ ਝਗੜਦਾ ਸੀ, ਕਿਉਂਕਿ ਸੀਆ ਇੱਕ ਜੂਨੀਅਰ ਐਡਵੋਕੇਟ ਸੀ ਤੇ ਇਹਦਾ ਇੱਕ ਸੀਨੀਅਰ ਸੀ ਜਿਹਦਾ ਨਾਮ ਸੀ ਭਗਵੰਤ ਕਿਸ਼ੋਰ ਗੁਪਤਾ। ਜਦੋਂ ਵੀ ਘਰ ਦੇ ਵਿੱਚ ਕੋਈ ਗੱਲਬਾਤ ਹੁੰਦੀ ਸੀ ਤਾਂ ਇਹ ਭਗਵੰਤ ਕਿਸ਼ੋਰ ਗੁਪਤਾ ਐਡਵੋਕੇਟ ਇਹਨਾਂ ਦੀ ਘਰ ਦੀ ਗੱਲ ਦੇ ਵਿੱਚ ਆਪਣੀ ਰਾਏ ਦੇਣ ਆ ਜਾਂਦਾ ਸੀ ਤੇ ਇਹ ਜਿਹੜਾ ਅਸੀਸ ਕੁਸ਼ਵਾਹਾ ਸੀ, ਇਹਨੂੰ ਇਹ ਬਿਲਕੁਲ ਵੀ ਪਸੰਦ ਨਹੀਂ ਸੀ। ਇਹ ਹੁਣ ਕਈ-ਕਈ ਦਿਨਾਂ ਤੱਕ ਹੁਸ਼ਿਆਰਪੁਰ ਦੇ ਵਿੱਚ ਸੀਆ ਦੇ ਕੋਲ ਨਹੀਂ ਆਉਂਦਾ ਸੀ। ਇਹ ਜ਼ਿਆਦਾਤਰ ਨੋਇਡਾ ਦੇ ਵਿੱਚ ਹੀ ਰਹਿੰਦਾ ਸੀ, ਕਿਉਂਕਿ ਨੋਇਡਾ ਦੇ ਵਿੱਚ ਇੱਕ ਕੁੜੀ ਸੀ ਜਿਹਦੇ ਨਾਲ ਇਹਦੀ ਗੱਲਬਾਤ ਹੋ ਚੁੱਕੀ ਸੀ। ਇਸ ਦੇ ਬਾਰੇ ਹੁਣ ਸੀਆ ਨੂੰ ਵੀ ਪਤਾ ਲੱਗ ਚੁੱਕਿਆ ਸੀ, ਜਿਸ ਕਰਕੇ ਇਹਨਾਂ ਦੋਨਾਂ ਦੇ ਵਿੱਚ ਝਗੜਾ ਹੁੰਦਾ ਰਹਿੰਦਾ ਸੀ। ਇਸੇ ਗੱਲ ਨੂੰ ਲੈ ਕੇ ਸੀਆ ਆਪਣੇ ਪਤੀ ਦੇ ਨਾਲ ਅਕਸਰ ਹੀ ਲੜਦੀ ਰਹਿੰਦੀ ਸੀ। ਹੁਣ ਜਦੋਂ ਵੀ ਕੁਸ਼ਵਾਹਾ ਆਪਣੇ ਘਰ ਹੁਸ਼ਿਆਰਪੁਰ ਕਮਰੇ ਦੇ ਵਿੱਚ ਆਉਂਦਾ ਸੀ ਤੇ ਸੀਆ ਦੇ ਕੋਲ, ਉਦੋਂ ਹੀ ਸੀਆ ਆਪਣੇ ਸੀਨੀਅਰ ਦੇ ਕੋਲੋਂ ਇਹਨੂੰ ਡਾਂਟ ਪਵਾਉਂਦੀ ਰਹਿੰਦੀ ਸੀ। ਇਹਨਾਂ ਦੋਨਾਂ ਦੇ ਵਿੱਚ ਕਈ ਵਾਰੀ ਝਗੜਾ ਵੀ ਹੋਇਆ ਸੀ। ਸੀਆ ਨੇ ਇੱਕ ਵਾਰੀ ਕੋਈ ਪਾਰਟੀ ਰੱਖੀ ਹੋਈ ਸੀ ਤੇ ਪਾਰਟੀ ਦੇ ਵਿੱਚ ਇਹਦਾ ਸੀਨੀਅਰ ਭਗਵੰਤ ਕਿਸ਼ੋਰ ਵੀ ਆਇਆ ਸੀ ਤੇ ਇਹਦੇ ਪਤੀ ਦੇ ਨਾਲ ਇਹਦੀ ਕਾਫੀ ਬਹਿਸ ਵੀ ਹੋਈ, ਜਿਸ ਤੋਂ ਬਾਅਦ ਇਹਨਾਂ ਦੇ ਵਿੱਚ ਗਾਲੀ ਗਲੋਚ ਵੀ ਹੋਇਆ। ਹੁਣ ਅਸੀਸ ਆਪਣੀ ਪਤਨੀ ਤੋਂ, ਇਹਦੇ ਸੀਨੀਅਰ ਭਗਵੰਤ ਕਿਸ਼ੋਰ ਤੋਂ ਤੰਗ ਆ ਚੁੱਕਿਆ ਸੀ, ਕਿਉਂਕਿ ਬਿਨਾਂ ਵਜ੍ਹਾ ਤੋਂ ਸੀਆ ਆਪਣੇ ਸੀਨੀਅਰ ਦਾ ਡਰਾਵਾ ਇਹਨੂੰ ਦਿੰਦੀ ਰਹਿੰਦੀ ਸੀ ਤੇ ਭਗਵੰਤ ਕਿਸ਼ੋਰ ਵੀ ਛੋਟੀ-ਛੋਟੀ ਗੱਲ ਨੂੰ ਲੈ ਕੇ ਇਹਦੇ ਘਰ ਦੇ ਵਿੱਚ ਆਪਣੀ ਰਾਏ ਦੇਣ ਆ ਜਾਂਦਾ ਸੀ। ਹੁਣ ਅਸੀਸ ਕੁਸ਼ਵਾਹਾ ਇਹਨਾਂ ਦੋਨਾਂ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਸੀ। ਦੂਸਰੀ ਗੱਲ ਕਰੀਏ ਤਾਂ ਇੱਕ ਕਾਰਨ ਇਹ ਵੀ ਸੀ ਕਿ ਅਸੀਸ ਦਾ ਨੋਇਡਾ ਦੇ ਵਿੱਚ ਕਿਸੇ ਕੁੜੀ ਦੇ ਨਾਲ ਚੱਕਰ ਚੱਲ ਰਿਹਾ ਸੀ, ਇਸ ਲਈ ਹੁਣ ਉਹ ਸੀਆ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਸੀ, ਕਿਉਂਕਿ ਇਹਨਾਂ ਦੀ ਮੁਲਾਕਾਤ ਫੇਸਬੁੱਕ ਦੇ ਜ਼ਰੀਏ ਹੋਈ ਸੀ। ਇਹਨਾਂ ਦੇ ਵਿਆਹ ਦੇ ਵਿੱਚ ਕੋਈ ਵੀ ਰਿਸ਼ਤੇਦਾਰ ਨਹੀਂ ਆਇਆ ਸੀ। ਅਸੀਸ ਕੁਸ਼ਵਾਹਾ ਨੇ ਸਿਰਫ ਸੀਆ ਦੇ ਜਿਸਮ ਦੇ ਨਾਲ ਪਿਆਰ ਕੀਤਾ ਸੀ ਤੇ ਇਹ ਖੇਲ ਖੇਲਣ ਤੋਂ ਬਾਅਦ ਉਹ ਇਹਨੂੰ ਹੁਣ ਆਪਣੀ ਜ਼ਿੰਦਗੀ ਚੋਂ ਕੱਢਣਾ ਚਾਹੁੰਦਾ ਸੀ। ਸੀਆ ਦੇ ਨਾਲ ਨਾਲ ਹੀ ਉਹਦਾ ਜਿਹੜਾ ਸੀਨੀਅਰ ਐਡਵੋਕੇਟ ਸੀ, ਇਹ ਵੀ ਇਹਦੇ ਦਿਮਾਗ ਦੇ ਵਿੱਚ ਖਟਕਣ ਲੱਗ ਪਿਆ ਸੀ ਤੇ ਇਹਨੇ ਹੁਣ ਇਹ ਸੋਚਿਆ ਕਿ ਇਹਨਾਂ ਦੋਨਾਂ ਨੂੰ ਖਤਮ ਕਰਕੇ ਉਹ ਵਾਪਸ ਨੋਇਡਾ ਦੇ ਵਿੱਚ ਆਰਾਮ ਨਾਲ ਜਾ ਕੇ ਉਸ ਕੁੜੀ ਦੇ ਨਾਲ ਰਹੇਗਾ। ਹੁਣ ਇਹ 2020 ਦੀ ਦੀਵਾਲੀ ਤੋਂ ਇੱਕ ਹਫ਼ਤਾ ਪਹਿਲਾਂ ਹੀ ਹੁਸ਼ਿਆਰਪੁਰ ਦੇ ਵਿੱਚ ਆ ਗਿਆ ਸੀ ਤੇ ਇੱਥੇ ਇਹਨੇ ਹੁਣ ਆਪਣਾ ਇੱਕ ਨੌਕਰ ਨਾਲ ਲਿਆ ਤੇ ਇਹਦਾ ਇੱਕ ਦੋਸਤ ਸੀ ਸੁਨੀਲ, ਉਹਨੂੰ ਨਾਲ ਲਿਆ ਤੇ ਪਲਾਨ ਦੇ ਮੁਤਾਬਕ ਦੀਵਾਲੀ ਵਾਲੀ ਰਾਤ ਨੂੰ ਇਹਨੇ ਸੀਆ ਦਾ ਜਿਹੜਾ ਸੀਨੀਅਰ ਸੀ ਐਡਵੋਕੇਟ ਭਗਵੰਤ ਕਿਸ਼ੋਰ, ਉਹਨੂੰ ਫੋਨ ਕੀਤਾ ਤੇ ਉਹਨੂੰ ਵਿਕਰਮ ਇਨਕਲੇਵ, ਜਿੱਥੇ ਇਹਦਾ ਘਰ ਸੀ, ਉੱਥੇ ਬੁਲਾਇਆ। ਤੇ ਇੱਥੇ ਇਹਨਾਂ ਨੇ ਸਾਰਿਆਂ ਨੇ ਰਾਤ ਬੈਠ ਕੇ ਪਾਰਟੀ ਕੀਤੀ। ਇੱਥੇ ਇਹਨੇ ਆਪਣੀ ਪਤਨੀ ਸੀਆ ਨੂੰ ਤੇ ਉਹਦੇ ਸੀਨੀਅਰ ਭਗਵੰਤ ਕਿਸ਼ੋਰ ਨੂੰ ਜ਼ਹਿਰੀਲੀ ਦਵਾਈ ਪਾ ਕੇ ਦੇ ਦਿੱਤੀ, ਜਿਸ ਤੋਂ ਬਾਅਦ ਇਹ ਦੋਨੇ ਜਾਣੇ ਬੇਹੋਸ਼ ਹੋ ਗਏ। ਫਿਰ ਇਹਨੇ crime ਪੈਟਰੋਲ ਦੇ ਸੀਨ ਵਾਂਗੂ ਇਹਨਾਂ ਦੋਨਾਂ ਨੂੰ ਗੱਡੀ ਦੇ ਵਿੱਚ ਪਾ ਕੇ ਬਾਈਪਾਸ ਤੇ ਲੈ ਗਿਆ ਤੇ ਇੱਕ ਸੀਟ ਤੇ ਇਹਨੇ ਹੁਣ ਸੀਆ ਨੂੰ ਬਿਠਾ ਦਿੱਤਾ ਤੇ ਦੂਸਰੀ ਸੀਟ ਤੇ ਐਡਵੋਕੇਟ ਭਗਵੰਤ ਕਿਸ਼ੋਰ ਨੂੰ ਡਰਾਈਵਰ ਵਾਲੀ ਸੀਟ ਤੇ ਬਿਠਾਤਾ ਤੇ ਫਿਰ ਗੱਡੀ ਨੂੰ ਭਜਾ ਕੇ ਇੱਕ ਦਰਖਤ ਦੇ ਵਿੱਚ ਮਾਰ ਦਿੱਤਾ। ਉਸ ਤੋਂ ਬਾਅਦ ਇਹਨਾਂ ਨੇ ਅੱਗ ਲਾ ਕੇ ਪੂਰੀ ਗੱਡੀ ਨੂੰ ਸਾੜ ਦਿੱਤਾ। ਇਹ ਸਾਰਾ ਪਲਾਨ ਇਹਨੇ crime ਪੈਟਰੋਲ ਦੇ ਇੱਕ ਸੀਰੀਅਲ ਤੋਂ ਦੇਖਿਆ ਸੀ। ਇਹਨੇ ਬਾਰ-ਬਾਰ ਇਹ ਸੀਰੀਅਲ ਨੂੰ ਵੇਖਿਆ ਤਾਂ ਜੋ ਇਹਦੇ ਕੋਲੋਂ ਕੋਈ ਵੀ ਗਲਤੀ ਨਾ ਹੋਵੇ। ਪਰ ਕਹਿੰਦੇ ਨੇ ਕਿ ਕਾਤਲ ਜਿੰਨਾ ਮਰਜ਼ੀ ਸ਼ਾਤਰ ਹੋਵੇ, ਆਖਿਰਕਾਰ ਆਪਣਾ ਕੋਈ ਨਾ ਕੋਈ ਸਬੂਤ ਛੱਡ ਹੀ ਜਾਂਦਾ ਹੈ ਤੇ ਕੁਝ ਇਸੇ ਤਰ੍ਹਾਂ ਹੀ ਇਹਦੇ ਨਾਲ ਵੀ ਹੋਇਆ ਸੀ। ਪੁਲਿਸ ਨੇ ਹੁਣ ਜਦੋਂ ਜਾਂਚ ਕੀਤੀ ਤਾਂ ਅਸੀਸ ਨੇ ਦੱਸਿਆ ਕਿ ਉਹ 8 ਵਜੇ ਘਰੋਂ ਨਿਕਲ ਆਇਆ ਸੀ, ਪਰ ਜਦੋਂ ਪੁਲਿਸ ਨੇ ਰਸਤੇ ਦੇ ਸੀਸੀਟੀਵੀ ਚੈੱਕ ਕੀਤੇ ਤਾਂ ਪਤਾ ਚੱਲਿਆ ਕਿ 10:30 ਵਜੇ ਦੇ ਕਰੀਬ ਇਹ ਗੱਡੀ ਦੇ ਉੱਤੇ ਜਾਂਦਾ ਹੋਇਆ ਦਿਖਾਈ ਦਿੱਤਾ ਸੀ, ਜਿਸ ਤੋਂ ਪੁਲਿਸ ਨੂੰ ਸ਼ੱਕ ਹੋਇਆ ਕਿ ਇਹ ਐਕਸੀਡੈਂਟ ਨਹੀਂ ਬਲਕਿ ਇਹਨਾਂ ਦਾ ਮਰਡਰ ਕੀਤਾ ਗਿਆ ਹੈ। ਪੁਲਿਸ ਨੇ ਹੁਣ ਜਦੋਂ ਇਹਨੂੰ ਨੋਇਡਾ ਤੋਂ ਪੁੱਛਗਿੱਛ ਕਰਨ ਦੇ ਲਈ ਹੁਸ਼ਿਆਰਪੁਰ ਦੇ ਵਿੱਚ ਬੁਲਾਇਆ ਸੀ ਤਾਂ ਇਹਨੇ ਬਹਾਨਾ ਲਾ ਦਿੱਤਾ ਸੀ ਕਿ 2 ਦਿਨ ਬਾਅਦ ਉਹ ਆਵੇਗਾ, ਪਰ 2 ਦਿਨ ਬਾਅਦ ਵੀ ਇਹਨੇ ਫੋਨ ਨਹੀਂ ਚੱਕਿਆ ਤੇ ਆਪਣਾ ਫੋਨ ਇਹਨੇ ਸਵਿਚ ਆਫ ਕਰ ਲਿਆ। ਉੱਥੋਂ ਵੀ ਜਾਣੀ ਕਿ ਇਹ ਭਗੌੜਾ ਹੋ ਗਿਆ ਸੀ। 2020 ਤੋਂ ਲੈ ਕੇ ਇਹ ਭੱਜ ਰਿਹਾ ਸੀ, ਜਦਕਿ ਇਹਦਾ ਜਿਹੜਾ ਦੋਸਤ ਸੀ ਉਹਨੂੰ ਪੁਲਿਸ ਨੇ 2020 ਦੇ ਵਿੱਚ ਹੀ ਗ੍ਰਿਫਤਾਰ ਕਰ ਲਿਆ ਸੀ। ਯੂਪੀ ਪੁਲਿਸ ਤੇ ਐਮਪੀ ਪੁਲਿਸ ਦੇ ਸਾਥ ਦੇ ਨਾਲ 2023 ਦੇ ਵਿੱਚ ਅਸੀਸ ਕੁਸ਼ਵਾਹਾ ਨੂੰ ਫੜ ਲਿਆ ਗਿਆ ਤੇ ਇਹਦੇ ਕੋਲੋਂ ਜਦੋਂ ਫਿਰ ਹੁਣ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਗਈ ਤਾਂ ਫਿਰ ਇਹਨੇ ਕਬੂਲਿਆ ਕਿ ਇਹਨੇ ਹੀ ਸੀਆ ਖੁੱਲਰ ਦਾ ਤੇ ਉਹਦੇ ਸੀਨੀਅਰ ਐਡਵੋਕੇਟ ਭਗਵੰਤ ਕਿਸ਼ੋਰ ਗੁਪਤਾ ਦਾ ਮਰਡਰ ਕੀਤਾ ਸੀ ਤੇ ਇਹਦੇ ਪਿੱਛੇ ਪਰਸਨਲ ਰੰਜਿਸ਼ ਵਜ੍ਹਾ ਦੱਸੀ ਗਈ। ਜਿਹੜਾ ਸੀਨੀਅਰ ਐਡਵੋਕੇਟ ਸੀ, ਇਹਨੂੰ ਬਿਲਕੁਲ ਵੀ ਪਸੰਦ ਨਹੀਂ ਸੀ, ਜੋ ਬਾਰ-ਬਾਰ ਇਹਨਾਂ ਦੇ ਪਰਸਨਲ ਕੰਮਾਂ ਦੇ ਵਿੱਚ ਇੰਟਰਫੇਸ ਕਰਦਾ ਸੀ। ਇਸ ਲਈ ਇਹਨੇ ਇਹਨੂੰ ਵੀ ਮਾਰਿਆ ਸੀ ਤੇ ਇਹਨੇ ਆਪਣੀ ਪਤਨੀ ਨੂੰ ਇਸ ਲਈ ਮਾਰਿਆ ਸੀ ਕਿਉਂਕਿ ਇਹਨੂੰ ਅਸੀਸ ਦੇ ਨਜਾਇਜ਼ ਸਬੰਧਾਂ ਦਾ ਪਤਾ ਚੱਲ ਚੁੱਕਿਆ ਸੀ। ਇੱਕ ਹਿਸਾਬ ਦੇ ਨਾਲ ਇਹਨੇ ਪਰਫੈਕਟ ਪਲੈਨਿੰਗ ਕੀਤੀ ਸੀ ਕਿ ਕਦੀ ਵੀ ਇਹ ਫੜਿਆ ਨਹੀਂ ਜਾਵੇਗਾ ਤੇ ਇਹਨਾਂ ਦੋਨਾਂ ਦਾ ਇੱਕ ਐਕਸੀਡੈਂਟ ਲੱਗੇਗਾ। ਇਹਨੇ ਇਹ ਸੋਚਿਆ ਸੀ ਕਿ ਇਹਨਾਂ ਦੋਨਾਂ ਨੂੰ ਮਾਰਨ ਤੋਂ ਬਾਅਦ ਉਹ ਚੁੱਪਚਾਪ ਨੋਇਡਾ ਦੇ ਵਿੱਚ ਚਲਾ ਜਾਵੇਗਾ ਤੇ ਉੱਥੇ ਜਾ ਕੇ ਆਪਣੀ ਮਸ਼ੂਕਾ ਦੇ ਨਾਲ ਵਿਆਹ ਕਰਵਾ ਕੇ ਰਵੇਗਾ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ crime ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ।